ਅਯੋਧਿਆ ਵਿਖੇ ਕੱਲ੍ਹ ਹੋਣ ਜਾ ਰਹੇ ਸ਼੍ਰੀ ਰਾਮ ਮੰਦਰ ਵਿਖੇ ਪ੍ਰਾਣ ਪ੍ਰਤੀਸ਼ਠਾ ਸਮਾਗਮ ਮੌਕੇ ਜਲਾਲਾਬਾਦ ਵਿਖੇ ਰਾਮਲੀਲਾ ਚੌਂਕ ਤੋਂ ਸ਼੍ਰੀ ਬਾਲਾ ਜੀ ਰਾਮਲੀਲਾ ਸੁਸਾਇਟੀ ਵੱਲੋਂ ਕੱਢੀ ਜਾਏਗੀ ਸ਼ੋਭਾ ਯਾਤਰਾ। ਇਸ ਉਪਰੰਤ ਸ਼੍ਰੀ ਹਨੂਮਾਨ ਚਾਲੀਸਾ ਦਾ ਜਾਪ ਕੀਤਾ ਜਾਏਗਾ। ਦੱਸ ਦਈਏ ਕਿ ਇਸ ਦੀ ਜਾਣਕਾਰੀ ਸ਼੍ਰੀ ਬਾਲਾ ਜੀ ਰਾਮਲੀਲਾ ਸੁਸਾਇਟੀ ਦੇ ਪ੍ਰਧਾਨ ਸੁਮਿਤ ਕੁੱਕੜ ਨੇ ਦਿੱਤੀ। ਉਹਨਾਂ ਕਿਹਾ ਕਿ ਕੱਲ੍ਹ ਦੁਪਹਿਰ 2 ਵਜੇ ਜਲਾਲਾਬਾਦ ਦੇ ਰਾਮਲੀਲਾ ਚੌਂਕ ਤੋਂ ਸ਼ੋਭਾ ਯਾਤਰਾ ਦੀ ਸ਼ੁਰੂਆਤ ਕੀਤੀ ਜਾਏਗੀ, ਜੋ ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ ਵਿੱਚ ਹੁੰਦੇ ਹੋਏ ਸ਼ਾਮ 7:30 ਵਜੇ ਰਾਮਲੀਲਾ ਚੌਂਕ ਵਿਖੇ ਹੀ ਹਨੂਮਾਨ ਚਾਲੀਸਾ ਦਾ ਪਾਠ ਕੀਤਾ ਜਾਏਗਾ। ਉਹਨਾਂ ਨੇ ਕਿਹਾ ਕਿ ਇਸ ਉਪਰੰਤ ਲੰਗਰ ਵੀ ਖੁੱਲ੍ਹਾ ਚੱਲੇਗਾ। ਦੱਸ ਦਈਏ ਕਿ ਮੁਲਕ ਭਰ ਦੇ ਵਿੱਚ ਕੱਲ੍ਹ ਅਯੋਧਿਆ ਵਿਖੇ ਹੋਣ ਜਾ ਰਹੇ ਪ੍ਰਾਣ ਪ੍ਰਤੀਸ਼ਠਾ ਸਮਾਗਮ ਨੂੰ ਲੈ ਕੇ ਤਿਆਰੀਆਂ ਚੱਲ ਰਹੀਆਂ ਨੇ।
ਜੈ ਸ਼੍ਰੀ ਰਾਮ ਜੀ। ਜਿਵੇਂ ਕਿ ਸਭ ਨੂੰ ਪਤਾ ਹੀ ਹੈ ਕਿ ਰਾਮ ਜੀ ਅਯੋਧਿਆ ਦੇ ਵਿੱਚ 500 ਸਾਲ ਪਹਿਲਾਂ ਜਿੱਥੇ ਜਨਮ ਹੋਇਆ ਸੀਗਾ, ਉੱਥੇ ਹੀ ਮੰਦਿਰ ਜੋ ਬਣਿਆ ਹੈ, ਉੱਥੇ ਹੀ ਬਿਰਾਜਮਾਨ ਹੋਣ ਲੱਗੇ ਨੇ ਸੋਮਵਾਰ ਨੂੰ, ਤੇ 11 ਤੋਂ 1 ਉੱਥੇ ਪ੍ਰਾਣ ਪ੍ਰਤਿਸ਼ਠਾ ਦਾ ਟਾਈਮ ਹੈ। ਤੇ ਉਸੇ ਉਪਲਕਸ਼ ਦੇ ਵਿੱਚ ਅਸੀਂ ਵੀ ਸ਼੍ਰੀ ਬਾਲਾ ਜੀ ਰਾਮਲੀਲਾ ਸੁਸਾਇਟੀ ਵੱਲੋਂ ਜੋ ਕਿ ਵੱਡੀ ਇੱਕ ਸ਼ੋਭਾ ਯਾਤਰਾ ਜਲਾਲਾਬਾਦ ਤੋਂ 2 ਵਜੇ ਰਾਮਲੀਲਾ ਚੌਂਕ ਤੋਂ ਸ਼ੁਰੂ ਕਰਕੇ ਸਾਰੇ ਹੀ ਬਾਜ਼ਾਰ ਦੀ ਪਰਿਕਰਮਾ ਕਰਦੀ ਹੋਈ ਰਾਮਲੀਲਾ ਚੌਂਕ ਵਿੱਚ ਪਹੁੰਚੇਗੀ, ਜਿਸ ਵਿੱਚ ਅਸੀਂ ਸਾਰੇ ਹੀ ਬਾਜ਼ਾਰ ਦੇ ਵਿੱਚ ਜੋ ਲੱਡੂ ਦਾ ਪ੍ਰਸ਼ਾਦ ਬਣਵਾਇਆ ਹੈ, ਉਹ ਸਭ ਦੁਕਾਨਾਂ ਤੇ ਅਸੀਂ ਵੰਡਾਂਗੇ ਤੇ ਸ਼ਾਮ ਨੂੰ ਇੱਥੇ ਹਨੂਮਾਨ ਚਾਲੀਸੇ ਦਾ ਪਾਠ ਤੇ ਉਸ ਤੋਂ ਬਾਅਦ ਲੰਗਰ ਟੁੱਟ ਵਰਤੇਗਾ। ਜੈ ਸ਼੍ਰੀ ਰਾਮ। ਸਾਰਿਆਂ ਨੂੰ ਬੇਨਤੀ ਹੈ ਕਿ ਸਭ ਲੋਕ ਆਪਣੇ ਘਰਾਂ ਦੇ ਵਿੱਚ ਦੁਕਾਨਾਂ ਤੇ ਸਫਾਈ ਦਾ ਪੂਰਾ ਹੀ ਧਿਆਨ ਰੱਖਣ ਤੇ ਦੀਪਮਾਲਾ ਜ਼ਰੂਰ ਕਰਨ ਉਸ ਦਿਨ, ਕਿਉਂਕਿ ਬੜੇ ਭਾਗਾਂ ਵਾਲਾ ਇਹ ਦਿਨ ਹੈ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਤੇ ਹੋਰ ਸਾਰੇ ਜਲਾਲਾਬਾਦ ਵਾਸੀਆਂ ਨੂੰ ਨਿਮੰਤਰਣ ਹੈ ਕਿ ਸਭ ਇੱਥੇ 2 ਵਜੇ ਰਾਮਲੀਲਾ ਚੌਂਕ ਦੇ ਵਿੱਚ ਪਹੁੰਚੋ ਤੇ ਸਾਰੇ ਹੀ ਇਸ ਸ਼ੋਭਾ ਯਾਤਰਾ ਦੀ ਸ਼ੋਭਾ ਵਧਾਓ। ਤੇ ਆਓ ਆਪਾਂ ਸਭ ਰਲ ਕੇ ਇਹ ਦੀਵਾਲੀ ਵਾਲਾ ਜੋ ਤਿਉਹਾਰ ਹੈ, ਇਸ ਨੂੰ ਰਲ ਕੇ ਮਨਾਈਏ। ਜੈ ਸ਼੍ਰੀ ਰਾਮ।